ਅੱਜ ਨਾ ਅਸੀਂ ਚੱਲੇ ਆ Nangal gurdwara bibhor sahib ਦੇ ਦਰਸ਼ਨ ਕਰਨ। ਅੰਮ੍ਰਿਤਸਰ ਦਾ ਜੀ ਗੋਲਡਨ ਗੇਟ ਪੀਜ਼ਾ ਜਿਹੜਾ ਇੱਥੋਂ ਅਸੀਂ ਖਾਧਾ ਜੇ, ਬਹੁਤ ਵਧੀਆ ਇਹਨਾਂ ਦਾ ਆਪਣਾ ਬਣਿਆ, ਬਹੁਤ ਸ਼ਾਨਦਾਰ। 5:15 ਵੱਜ ਗਏ ਤੇ ਆਹ ਸਵੇਰ ਦਾ ਜਿਹੜਾ ਨਾ ਵਿਊ ਚੰਡੀਗੜ੍ਹ ਦਾ ਦੂਜਾ ਰੂਪ ਦੱਸਦੇ ਆ। ਹਾਂਜੀ, ਸੰਮਤ 17 ਸਹਿਸ ਭਣੇਜੇ ਅਰਧ ਸਹਿਸ ਫਨ ਤੀਨ ਕੀ
ਤੇਨੇ ਕੇਵਲ
ਸਾਹਮਣੇ ਜਿੱਥੇ ਬੇੜੀ ਪੈਂਦੀ ਹੈ ਨਾ, ਉੱਥੇ ਖੜੇ ਆ। ਬੇੜੀ ਵਾਲਾ ਜਿਹੜਾ ਉਹਦਾ ਫੋਨ ਨੰਬਰ ਇਹਨਾਂ ਨੇ ਲਿਖ ਕੇ ਰੱਖਿਆ ਹੋਇਆ। bhabor sahib ਜਿਹੜਾ ਬੇੜੀ ਤੋਂ ਮੈਂ ਹੁਣ ਫੋਟੋ ਖਿੱਚਣ ਡਿਆ ਵਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦੇ ਨਾਲ ਨੇਚਰ ਦੇ ਵੀ ਜਿਹੜੇ ਉਹ ਦਰਸ਼ਨ ਕਰਦੀਆਂ।
ਜਿਹੜੀ ਸਥਾਨ ਆ, ਇਹ ਮਤਲਬ ਮੇਰੇ ਜਜ਼ਬਾਤ ਆ, ਮੈਂ ਇਹਨੂੰ ਲਫ਼ਜ਼ਾਂ ਵਿੱਚ ਨਹੀਂ ਦੱਸ ਸਕਦਾ।
ਜੋ ਚੌਪਈ ਸਾਹਿਬ ਜੀ ਦੀ ਬਾਣੀ ਹੈ, ਉਸ ਦਾ ਉਚਾਰਨ ਗੁਰੂ ਸਾਹਿਬ ਜੀ ਨੇ ਇੱਥੇ ਕੀਤਾ ਤੇ ਲਗਭਗ 1 ਸਾਲ ਤੋਂ ਬਾਅਦ 13 ਮਹੀਨੇ, 13 ਦਿਨ, 13 ਘੜੀਆਂ ਅਤੇ 13 ਪਲ ਗੁਰੂ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਗੁਜ਼ਾਰੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਅਸੀਂ ਚੱਲੇ ਆ Nangal gurdwara bibhor sahib ਦੇ ਦਰਸ਼ਨ ਕਰਨ, ਜਿੱਥੇ ਦਸਵੇਂ ਪਾਤਸ਼ਾਹ ਨੇ ਚੌਪਈ ਜਿਹੜੀ ਹੈ ਨਾ ਉਚਾਰੀ ਸੀ, ਜਿਹੜੀ ਨਿਤਨੇਮ 'ਚ ਅਸੀਂ ਸਵੇਰ ਦੀਆਂ ਬਾਣੀਆਂ 'ਚ ਵੀ ਪੜ੍ਹਦੇ ਹਾਂ ਤੇ ਰਹਿਰਾਸ ਦੇ ਵਿੱਚ ਵੀ ਜਿਹੜੀ ਆ chopai sahib ਆਉਂਦੀ ਆ। ਤੇ ਆਪਾਂ ਮੇਰੇ ਨਾਲ ਆ ਸਰਦਾਰ ਜਸਵੀਰ ਸਿੰਘ ਜਿਹੜੇ ਪਿੱਛੇ ਬੈਠੇ ਆ, ਤੇ ਹਰ ਸਾਜਨ ਮੀਤ ਸਿੰਘ ਮੇਰੇ ਜਿਹੜਾ ਯੋਧਾ ਉਹਦਾ ਇਹ ਦੋਸਤ ਤੇ ਕਲਾਸ ਫੈਲੋ ਆ। ਇਹਦਾ ਉੱਥੋਂ ਦਾ ਨੰਗਲ ਦਾ ਹੀ ਆ ਸਾਰਾ, ਮਤਲਬ ਰਹਿਣ ਸਹਿਣ ਉੱਥੋਂ ਦਾ ਹੀ ਆ, ਤੇ ਇਹਨੂੰ ਬਹੁਤ ਚੰਗਾ ਲੱਗਦਾ ਨੰਗਲ ਜਾ ਕੇ। ਤੇ ਮੈਂ ਵੀ ਅੱਜ ਇਹਦੇ ਨਾਲ ਚੱਲਿਆ ਤੇ ਰਾਤ ਅਸੀਂ ਰਹਾਂਗੇ gurdwara bibhor sahib. ਹੁਣ ਵੱਜੇ ਆ ਲਗਭਗ 4:45, ਅਸੀਂ ਲੱਗਦੇ ਆ 8:15 ਪਹੁੰਚ ਜਾਂਗੇ ਤੇ 199 ਕਿਲੋਮੀਟਰ ਆ ਇੱਥੋਂ। ਹਾਂਜੀ, ਤੇ ਚਲੋ ਚੰਗਾ ਜੀ, ਰਸਤੇ 'ਚ ਮੈਂ ਵਿਖਾਉਂਦਾ ਜਾਊਂਗਾ ਤੁਹਾਨੂੰ। ਹਾਂਜੀ, ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਆਉਣਗੀਆਂ। ਆਹ ਅੰਮ੍ਰਿਤਸਰ ਦਾ ਜੀ ਗੋਲਡਨ ਗੇਟ, ਤੇ ਆਪਾਂ ਇਹਨੂੰ ਕਰਨ ਲੱਗੇ ਹੁਣ ਕ੍ਰੋਸ। ਆ ਬਿਆਸ ਦਰਿਆ ਜੀ, ਤੇ ਇਸ ਵੇਲੇ ਪਾਣੀ ਪੂਣੀ ਹੈ ਬਿਆਸ ਦਰਿਆ 'ਚ। ਆਹ ਜਿਹੜੀ ਜਗ੍ਹਾ ਨਾ ਢਿਲਵਾਂ ਵਾਲਾ ਟੋਲ ਪਲਾਜ਼ਾ ਨਾ, ਉਹਦੇ ਬਿਲਕੁਲ ਨਾਲ ਹੀ ਆ। ਤੇ ਇਹਨਾਂ ਦਾ ਅਸੀਂ ਨਾ ਇੱਥੋਂ ਮਤਲਬ ਪੀਜ਼ਾ ਖਾਧਾ ਜੇ, ਤੇ ਪੀਜ਼ਾ ਬਹੁਤ ਟੇਸਟੀ ਸੀ, ਇਹਨਾਂ ਦਾ ਆਪਣਾ ਬਣਿਆ ਹੋਇਆ ਵਾ। ਜਿਵੇਂ ਹੀ ਅਸੀਂ ਹੁਸ਼ਿਆਰਪੁਰ ਰੋਡ 'ਤੇ ਚੜ੍ਹੇ ਨਾ, ਨਿੱਕਾ ਨਿੱਕਾ ਮੀਂਹ ਲਗਾਤਾਰ ਪੈ ਰਿਹਾ ਤੇ ਸਾਈਡ 'ਤੇ ਪਾਣੀ ਖੜ੍ਹਾ ਹੁੰਦਾ ਤੇ ਉਹ ਗੱਡੀ ਚਲਾਉਣੀ ਕਾਫੀ ਔਖੀ ਹੋਈ ਹੋਈ ਆ। ਤੇ ਚਲੋ ਮਹਾਰਾਜ ਦੇ ਰੰਗ ਆ ਜੀ, ਹੌਲੀ ਹੌਲੀ ਚੱਲਦੇ ਆ। ਤੇ ਆਪਣਾ ਆ ਲਓ ਮੀਂਹ ਹੋਰ ਤੇਜ਼ ਹੋ ਗਿਆ ਜੇ। ਤੇ ਚਲੋ ਜੋ ਦਾਤੇ ਦੇ ਰੰਗ ਆ, ਪਹੁੰਚਦੇ ਹਾਂ ਜੀ ਮਹਾਰਾਜ ਦਾ ਨਾਮ ਲੈ ਕੇ। ਲਓ ਜੀ ਪਹੁੰਚ ਗਏ ਜੀ ਗੁਰੂ ਸਾਹਿਬ ਦੀ ਮਿਹਰ ਨਾਲ gurdwara bibhor sahib. ਤੇ ਆਪਾਂ ਹੁਣ ਚੜ੍ਹਾਈ ਚੜ੍ਹ ਰਹੇ ਹਾਂ ਥੋੜ੍ਹੀ ਜਿਹੜੀ ਹੈਗੀ ਆ ਪਿੰਡ ਤੋਂ ਦੇ ਲਾਗੋਂ ਤਾਂਹ ਨੂੰ ਪੈਂਦੀ। ਤੇ ਆਹ ਰਾਤ ਦਾ ਸਮਾਂ ਵਾ, ਲਗਭਗ 10:15 ਵੱਜ ਗਏ ਆ ਤੇ ਚਲੋ ਮਤਲਬ ਜਿਵੇਂ ਵੀ ਆ ਪਿੱਛੇ ਜੋ ਮਤਲਬ ਪਹਾੜੀ ਇਲਾਕੇ 'ਚ ਜਿਸ ਤਰ੍ਹਾਂ ਬਰਸਾਤ ਦੇ ਵਿੱਚ ਚਲਾਉਣੀ ਗੱਡੀ ਨਾ ਕਾਫੀ ਔਖੀ ਹੁੰਦੀ ਹੈ, ਕਿਉਂਕਿ ਸਾਈਡਾਂ 'ਤੇ ਪਤਾ ਨਹੀਂ ਕਿ ਪਾਣੀ ਦੇ ਵਿੱਚ ਕੀ ਆ। ਹਾਂਜੀ, ਅਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਪਹੁੰਚ ਗਏ ਆ। ਅਤੇ ਆਹ ਆ ਗਈ ਜੀ ਗੁਰੂ ਆਪਣੇ ਦਰਸ਼ਨੀ ਡਿਉਢੀ ਗੁਰਦੁਆਰਾ ਸਾਹਿਬ ਦੀ, ਅਤੇ ਉਹ ਸਾਹਮਣੇ ਜਿਹੜੇ ਨਾ ਦਰਸ਼ਨ ਹੋ ਰਹੇ ਆ ਗੁਰਦੁਆਰਾ ਭਬੌਰ ਸਾਹਿਬ ਦੇ। ਅਤੇ ਇੱਥੇ ਸਿੰਘਾਂ ਨੂੰ ਕਿਹਾ ਹੋਇਆ ਸੀ ਕਮਰੇ ਦਾ, ਅਤੇ ਮਹਾਰਾਜ ਦੀ ਕਿਰਪਾ ਨਾਲ ਰਾਤ ਇੱਥੇ ਵਿਸ਼ਰਾਮ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅਤੇ ਫਿਰ ਆਪਾਂ ਦਰਸ਼ਨ ਦਿਦਾਰੇ ਕਰਾਂਗੇ। ਅਤੇ ਇੱਥੋਂ ਹੀ ਆਪਾਂ ਸ਼ੁਰੂ ਕਰਾਂਗੇ ਜੀ, ਬਾਕੀ ਜਿਹੜੇ ਆ ਸਾਰਾ ਸਵੇਰ ਦੇ ਟਾਈਮ ਤੁਹਾਨੂੰ ਅੰਮ੍ਰਿਤ ਵੇਲਾ ਵੀ ਅਤੇ ਬਾਕੀ ਵੀ ਸਾਰੇ ਦਰਸ਼ਨ ਕਰਾਵਾਂਗੇ। ਅਤੇ ਚਲੋ ਹੁਣ ਆਰਾਮ ਕਰਦੇ ਹਾਂ ਅਤੇ ਸਵੇਰੇ ਮਿਲਾਂਗੇ, ਇੱਥੋਂ ਸ਼ੁਰੂ ਕਰਾਂਗੇ।
ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਆ ਤੇ ਹੁਣ ਵੈਸੇ 5:15 ਵੱਜ ਗਏ ਆ ਤੇ ਆਹ ਸਵੇਰ ਦਾ ਜਿਹੜਾ ਨਾ ਵਿਊ ਤੁਹਾਨੂੰ ਦਿਖਾਨਾ ਜੇ ਇੱਧਰ ਵੀ। ਚਲੋ ਉੱਥੇ ਤੁਹਾਨੂੰ ਮੈਂ ਉੱਪਰ ਜਾ ਕੇ ਸਾਰਾ ਦਿਖਾਨਾ। ਰਾਤ ਅਸੀਂ ਆ ਗਏ ਸੀ 10:15 ਵਜੇ ਇੱਥੇ। ਇਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਦਾ ਨਾ ਇਹ ਬੋਰਡ ਲੱਗਾ ਹੋਇਆ, gurdwara bibhor sahib. ਰਾਜਾ ਰਤਨ ਰਾਏ ਦੀ ਬੇਨਤੀ ਤੇ ਪ੍ਰਵਾਨ ਕਰਦੇ ਹੋਏ ਗੁਰੂ ਸਾਹਿਬ ਇਸ ਮਹਾਨ ਅਸਥਾਨ ਤੇ ਜਿਹੜਾ ਉਹ ਬਿਰਾਜੇ ਸਨ ਤੇ ਸੰਮਤ 1753 ਭਾਦੋ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਸਾਹਿਬ ਜੀ ਨੇ ਇਸ satluj ਦੇ ਕੰਢੇ ਤੇ chopai sahib ਦਾ ਉਚਾਰਨ ਕੀਤਾ ਸੀ। chopai sahib ਜਿਹੜੀ ਆਪਾਂ ਸਵੇਰੇ ਨਿਤਨੇਮ 'ਚ ਵੀ ਜਿਹੜੀ ਆ ਉਹ ਕਰਦੇ ਹਾਂ ਤੇ ਰਾਤ ਨੂੰ ਰਹਿਰਾਸ ਦੇ ਵਿੱਚ ਵੀ ਜਿਹੜੀ ਆਉਂਦੀ ਆ। ਸੰਮਤ 17 ਸਹਿਸ ਭਣੇਜੇ ਅਰਧ ਸਹਿਸ ਫਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ ਤੀਰਥ ਤਦਰਵ ਗ੍ਰੰਥ ਸੁਧਾਰਾ। ਇਹ ਜਿਹੜੀ ਜਗ੍ਹਾ ਨਾ ਬਹੁਤ ਮਤਲਬ ਮਨਮੋਹਕ ਆ ਤੇ ਗੁਰੂ ਸਾਹਿਬ ਜਿਹੜੇ ਜੇ ਹੁਣ ਕਿਸੇ ਦੇ ਸੱਦੇ ਤੇ ਆਏ ਤਾਂ ਲਗਾਤਾਰ ਜਿਹੜੇ ਉਹ 13 ਮਹੀਨੇ 13 ਦਿਨ 13 ਘੜੀਆਂ ਜੇ ਡੇ ਆ, ਵੱਡੀ ਗੱਲ ਆ। ਹੁਣ ਆ ਸਾਰੀ ਵੇਖੋ ਕਿੰਨੀ ਖੁੱਲ੍ਹੀ ਜਗ੍ਹਾ ਵਾ, ਇੱਧਰ ਆ ਦੀਵਾਨ ਹਾਲ ਤੇ ਲੰਗਰ ਹਾਲ ਸਾਰਾ ਕੁਛ ਬਣਾ ਕੇ, ਸਰਾਂ ਵੀ ਬਣਾ ਕੇ, ਬਹੁਤ ਖੁੱਲ੍ਹੀ ਜਗ੍ਹਾ ਤੇ ਬੜਾ ਮਨਮੋਹਕ ਜਿਹੜਾ ਨਾ ਇਹ ਲੱਗਦਾ ਸਾਰਾ। ਤੇ ਚਲੋ ਮੈਂ ਅੰਦਰ ਦੇ ਵੀ ਦਰਸ਼ਨ ਕਰਾਉਣਾ ਜੀ ਤੁਹਾਨੂੰ।
ਉਹ ਪੇਕਿਆਂ ਦੇ ਹੀਰ ਸਹੁਰੇ ਦੀ ਆਪਣਾ ਕੀਆ ਸਾਰੰਗ ਆਇਆ ਪਾਇ ਲਵੈ ਪਾਇ ਪੱਥਰ ਪਹਿਰੇ ਤੈਨਸ ਕਹਿ ਮੋਹਿ ਕੁੱਤਾ ਕੋ ਜਾਣੀ ਸਾਣੀ। ਹੱਥ ਨਾ ਜਾਣੇ ਫਿਰ ਪਛਤਾਣੀ, ਸਤਿਗੁਰ ਭੇਟੇ ਸੁਖ ਪਾਈ।
ਹਰ ਕਾਏ ਤਿਨ ਕੇਵਲ ਹਉਮੈ ਸ਼ਬਦ ਜਗਾਏ ਪੁਰ ਭਗਤੋ ਪਾਮੈ ਦਾਸੋ ਕੀਰਤ ਕਾਮੇ ਨਿਰਮਮ ਪਾਏ ਜਲ ਕੋ ਲਗੈ ਤਾਮੇ ਪੂਜੇ ਆਪਣਾ ਅਣਹੰਤਾ ਆਪ ਕਰੈ ਕਦੀ ਨੀਚ ਜਾ ਹੋ ਜਾਤ ਸਤਾਈ ਤਿਨ ਮੰਗਾ ਜੈ ਧਿਆਏ ਜੈ ਧਿਆਏ।
ਪੌੜੀ ਵਕਤ ਭਾਤੇ ਦਾਸ ਕੀਰਤਕਾਰ
ਸਚ ਸ਼ਾਹ ਹਮਾਰਾ ਕਿਆ ਕੋਈ ਕਰੇ ਵਿਚਾਰਾ, ਨਾਨਕ ਕਉ ਹਰਿ ਬਖਸ਼ਿਆ ਬਾਪੂ ਕਰਨਾ। ਕੂੜ ਕਾਇਆ ਕੂੜ ਕਪੜ ਕੂੜ ਰੂਪੇ ਅਪਾਰ, ਕੂੜ ਮੀਆਂ ਕੂੜ ਨਿਰਗੁਣ ਕਾ ਵਿਸਰਿਆ ਕਰਤਾ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ। ਕੂੜ ਮਿੱਠਾ ਕੂੜ ਵਾਕਿਆ ਕੂੜ ਡੋਬੇ ਹੋਏ। ਨਾਮ ਬਿਨਾ ਬਿਰਥਾ ਸਭ ਜਾਏ, ਗੁਣ ਵਤੈ ਹਰ।
ਸਿਮਲ ਰੁਖ ਸਰਾਇ ਰਾਤ ਤੇਰੇ ਗਤ ਮੁਝ ਓਇ ਤੇ ਅਵੈਸ ਕਰ ਜਾਇ ਨਿਰਸ ਕਿਤ।
ਅੰਮ੍ਰਿਤ ਵੇਲੇ ਦੇ ਨਾ ਮੈਂ ਤੁਹਾਨੂੰ ਬਾਹਰੋਂ ਵਿਊ ਵਿਖਾਨਾ ਤੇ ਬਹੁਤ ਮਨਮੋਹਕ ਆ।
ਭਾਖੜਾ ਨੰਗਲ ਵਾਲੀ ਸਾਈਡ ਆ, ਇਸ ਸਾਈਡ ਤੇ ਆ ਦਰਿਆ ਥੱਲੇ ਚੱਲਣ ਡਿਆ ਜੇ। ਹਾਂਜੀ, ਤੇ ਆ ਸਾਰਾ ਬੜਾ ਹੀ ਮਨਮੋਹਕ ਜਿਹਾ ਜਿਹੜਾ ਨਾ ਲਾਈਟਾਂ ਦੇ ਵਿੱਚ ਲੱਗਦਾ ਆ। ਥੱਲੇ ਦਰਿਆ ਦਾ ਪਾਣੀ ਸਾਰਾ ਜਿਹੜਾ ਖੜਾ ਹੋਇਆ ਨਾ ਉਹ ਆ, ਤੇ ਆ ਦੂਰ ਤੱਕਰ ਜਿਹੜਾ ਇਹ ਪੁਰਾਣਾ ਨੰਗਲ ਹੀ ਆ, ਪਰਲੇ ਪਾਸੇ ਨਵਾਂ ਨੰਗਲ ਆ। ਹਾਂਜੀ, ਇਹ
ਗੁਰਮੁਖ ਢੂੰਡ
ਆ ਜਿਹੜਾ ਡੈਮ ਵੇਖਣ ਦੇ ਨਾ ਆਪਾਂ ਨੰਗਲ ਦਾ, ਇਹ ਤੋਂ ਅੱਗੇ ਜਿਹੜਾ ਆ ਇੱਧਰਲੇ ਪਾਸੇ ਸਾਰੀ ਆਬਾਦੀ ਹੈ ਨਾ, ਇਹ ਨਿਆ ਨੰਗਲ ਹੈਗਾ ਆ ਜਿਹੜਾ। ਆਮ ਤੌਰ ਤੇ ਇਹ ਵੀ ਹੈਗਾ ਵੀ ਜਿਹੜਾ ਇਹ ਹੈਗਾ, ਇਹ ਸਮਝ ਲਓ ਵੀ ਇੱਕ ਚੰਡੀਗੜ੍ਹ ਦਾ ਦੂਜਾ ਰੂਪ ਦੱਸਦੇ ਆ, ਹਾਂਜੀ, ਨੰਗਲ ਨੂੰ। ਤੇ ਬਹੁਤ ਰਮਣੀਕ ਆ, ਸਾਫ ਸੁਥਰਾ ਵਾ, ਤੁਹਾਨੂੰ ਦਿਨੇ ਦਿਖਾਉਂਦੇ ਸਾਰਾ ਕੁਝ। ਆ ਸਾਰਾ ਨਾ NLF ਦੇ ਜਿਹੜੇ ਨਾ ਕੁਆਟਰ ਵਗੈਰਾ ਇੱਥੇ ਇੱਧਰਲੇ ਸਾਈਡ ਤੇ ਆ, ਤੇ ਇੱਧਰਲੇ ਪਾਸਿਓਂ ਆਪਾਂ ਆਉਂਦੇ ਆ ਤੇ ਹਰਿਆਵਲ ਬਹੁਤ ਆ ਇੱਧਰ, ਬਹੁਤ ਦਰਖਤ ਆ ਇੱਥੇ। ਹਾਂਜੀ, ਆ ਵਿਆਹ ਦੇ ਕੀਰਤਨ ਲੱਗ ਗਏ ਸੀ ਪਿੰਡ 'ਚ ਤੇ ਉਹ ਅਸਤਪਾਈ ਕਰਦੇ ਆ। ਤੇ ਅਸੀਂ ਗੁਰਦੁਆਰਾ ਸਾਹਿਬ ਤੋਂ ਨਿਕਲੇ ਆ, ਸਵੇਰ ਦਾ ਟਾਈਮ ਆ। ਤੇ ਕਿਆ ਨਜ਼ਾਰਾ। ਆਹ ਕਮਰਾ ਸੀ ਜਿਹ 'ਚ ਅਸੀਂ ਨਾ ਰੈਣ ਬਸੇਰਾ ਕੀਤਾ ਸੀ, ਤਿੰਨ ਜਣੇ ਹਾਂ ਤੇ ਵਧੀਆ ਵਾ, ਬਾਥਰੂਮ ਅਟੈਚ ਆ, ਸਾਰਾ ਕੁਛ ਮਤਲਬ ਚੰਗਾ ਲੱਗਦਾ ਜਦੋਂ ਇਸ ਤਰ੍ਹਾਂ ਦਾ ਪ੍ਰਬੰਧ ਵੇਖ ਕੇ ਨਾ, ਵਧੀਆ।
ਗੁਰਦੁਆਰਾ ਸਾਹਿਬ ਦੇ ਨਾ ਅੰਮ੍ਰਿਤ ਵੇਲੇ ਦੇ ਦਰਸ਼ਨ ਆਪਾਂ ਕਰ ਲਏ ਆ ਤੇ ਹੁਣ ਗੁਰਦੁਆਰਾ ghat sahib ਵਾਲੇ ਪਾਸੇ ਜਾ ਕੇ ਨਾ ਤੇ ਉੱਧਰੋਂ ਅਸੀਂ ਕੋਸ਼ਿਸ਼ ਕਰਾਂਗੇ ਬੇੜੀ ਰਾਹੀਂ ਜਿਹੜਾ ਨਾ ਦਰਸ਼ਨ ਕਰਨ ਦੀ, ਉੱਧਰੋਂ ਵੀ ਬੜੀ ਮਨ ਦੀ ਤਮੰਨਾ ਸੀ ਤੇ ਫਿਰ ਅਸੀਂ ਵਾਪਸ ਆਵਾਂਗੇ ਗੁਰਦੁਆਰਾ ਸਾਹਿਬ।
ਤੁਹਾਨੂੰ ਮੈਂ ਇੱਥੋਂ ਦਰਸ਼ਨ ਕਰਾਉਣਾ gurdwara bibhor sahib ਦੇ। ਆਹ ਦੇਖੋ, ਅਸੀਂ ਇਹਦੇ ਬਿਲਕੁਲ ਸਾਹਮਣੇ ਜਿੱਥੇ ਬੇੜੀ ਪੈਂਦੀ ਹੈ ਨਾ, ਉੱਥੇ ਖੜ੍ਹੇ ਹਾਂ। ਬੇੜੀ ਵਾਲਾ ਜਿਹੜਾ ਉਹਦਾ ਫੋਨ ਨੰਬਰ ਇਹਨਾਂ ਨੇ ਲਿਖ ਕੇ ਰੱਖਿਆ ਹੋਇਆ ਇੱਥੇ, ਤੇ ਉਹਨੂੰ ਫੋਨ ਕੀਤਾ, ਉਹ ਆ ਨਹੀਂ ਰਿਹਾ। ਹੁਣ ਅਸੀਂ ਫਿਰ ਆਪ ਦੁਬਾਰਾ ਉੱਧਰ ਜਾ ਰਹੇ ਹਾਂ ਤੇ ਉੱਧਰਲੇ ਪਾਸੇ ਬੇੜੀ ਇੱਧਰ ਪਹੁੰਚਦੀ ਆ। ਇਹ ਵੀ ਮੈਂ ਜ਼ੂਮ ਕੀਤਾ ਹੋਇਆ ਆ ਨਾ। ਹੁਣ ਅਸੀਂ ਅੰਮ੍ਰਿਤ ਵੇਲੇ ਤੇ ਬਣਾ ਲਈ ਸੀ, ਆਪਣਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਲਏ, ਵੀਡੀਓ ਬਣਾਈ ਆ, ਤੇ ਅਸੀਂ ਹੁਣ ਫਿਰ ਦੁਬਾਰਾ ਜਿਹੜੇ ਨਾ gurdwara bibhor sahib ਜਿਹੜਾ ਦਿਨ ਦੇ ਟਾਈਮ ਆਉਂਦੇ ਆ ਤੇ
ਫਿਰ ਨਾ ਆਪਾਂ ਘਾਟ 'ਤੇ ਜਾ ਕੇ ਨਾ ਬੇੜੀ ਵਾਲੇ ਨੂੰ ਲੈਂਦੇ ਨਾਲ ਤੇ ਲੈ ਕੇ ਨਾ ਫਿਰ ਦਰਿਆ 'ਚੋਂ ਜਿਹੜਾ ਨਾ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਤੁਹਾਨੂੰ ਕਰਾਉਂਦੇ ਆ ਤੇ ਉਹ ਤੋਂ ਬਾਅਦ ਫਿਰ ਵਾਪਸ ਆ ਕੇ ਆਪਾਂ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੂੰ ਜਿਹੜਾ ਨਾ ਉਹ ਮਿਲਦੇ ਹਾਂ ਆਪਾਂ ਤੇ ਨਾਲ ਇਤਿਹਾਸ ਦੀ ਜਾਣਕਾਰੀ ਉਹਨਾਂ ਕੋਲੋਂ ਆਪਾਂ ਪ੍ਰਾਪਤ ਕਰਦੇ ਹਾਂ ਜੀ। ਆਪਾਂ ਨਾ ਇਸ ਵੇਲੇ ਬੇੜੀ 'ਚ ਆ ਤੇ ਬੇੜੀ ਵਾਲਾ ਜਿਹੜਾ ਨਾ ਉਹਨੇ 50 ਰੁਪਏ ਪਰ ਪਰਸਨ ਜਿਹੜੇ ਨਾ ਉਹ ਲਏ ਆ ਤੇ ਆਪਾਂ ਉਹ ਸਾਹਮਣੇ ਹੁਣ ਵੇਖੋ ਦਰਿਆ 'ਚੋਂ ਜਿਹੜੇ ਨਾ ਉਹ ਦਰਸ਼ਨ ਕਰ ਰਹੇ ਆ gurdwara bibhor sahib ਦੇ ਜੀ।
gurdwara bibhor sahib ਜਿਹੜਾ ਬੇੜੀ ਤੋਂ ਮੈਂ ਹੁਣ ਫੋਟੋ ਖਿੱਚਣ ਡਿਆ ਵਾਂ। ਆਹ ਚੱਲਣ ਡਈ ਸਾਡੀ ਬੇੜੀ ਤੇ
ਅੰਕਲ ਉੱਥੇ ਆ ਗਏ ਆਪਾਂ ਜਿੱਥੇ ਆਪਾਂ ਵੀਡੀਓ ਬਣਾਈ।
ਲੋ ਜੀ, ਆਪਾਂ ਪਹੁੰਚ ਗਏ ਹਾਂ ਘਾਟ 'ਤੇ ਤੇ ਹੁਣ ਆਪਾਂ ਚੱਲਾਂਗੇ ਜੀ ਗੁਰਦੁਆਰਾ ਸਾਹਿਬ ਤੇ ਉੱਥੇ ਦਰਸ਼ਨ ਦਿਦਾਰੇ ਕਰਦੇ ਹਾਂ ਜੀ।
ਗੁਰਦੁਆਰਾ ਸਾਹਿਬ ਦਾ ਨਾ ਆਹ ਦਫ਼ਤਰ ਜੇ, ਹਾਂਜੀ, ਤੇ ਆਹ ਨਾਲ ਜਿਹੜੀ ਆ ਸਰਾਂ ਵਾ ਤੇ ਆਹ ਸਰਾਂ ਦਾ ਦਫ਼ਤਰ ਆ ਜਿਹੜਾ ਆ, ਹਾਂਜੀ। ਕੰਪਲੈਕਸ ਵਾਹਵਾ ਖੁੱਲ੍ਹਾ ਡੁੱਲਾ ਵਾ ਤੇ ਗੱਡੀਆਂ ਗੁੱਡੀਆਂ ਬਹੁਤ ਵਧੀਆ ਪਾਰਕ ਹੋ ਜਾਂਦੀਆਂ। ਆਹ ਨਾਲ ਗੁਰੂ ਕਾ ਲੰਗਰ ਆ ਅੱਗੇ ਤੇ ਆਹ ਦੀਵਾਨ ਹਾਲ ਆ, ਹਾਂਜੀ। ਆਹ ਜਿਹੜਾ ਕੜਾਹ ਪ੍ਰਸ਼ਾਦ ਤੇ ਜੋੜਾ ਘਰ ਤੇ ਸਾਹਮਣੇ ਜਿਹੜਾ ਗੁਰੂ ਘਰ ਆ, ਹਾਂਜੀ। ਤੇ ਇੱਕ ਚੀਜ਼ ਜਿਹੜੀ ਇੱਥੇ ਜਿਹੜੀ ਹੈ ਨਾ ਨੋਟ ਕਰ ਲਿਓ ਵੀ ਇੱਥੇ ਬਾਂਦਰ ਬਹੁਤ ਆ ਤੇ ਨਿੱਕੇ ਬੱਚਿਆਂ ਦਾ ਵੀ ਧਿਆਨ ਰੱਖੋ ਤੇ ਕੋਈ ਵੀ ਸ਼ਰਾਰਤ ਨਾ ਉਹਦੇ ਨਾਲ ਕਰੇ। ਉਹ ਜਦੋਂ ਸ਼ਰਾਰਤ ਕਰਦੇ ਫਿਰ ਉਹ ਭੜਕ ਜਾਂਦੇ ਆ, ਹਾਂਜੀ। ਤੇ ਕਈ ਵਾਰੀ ਜਿਹੜਾ ਨਾ ਉਹਨਾਂ ਨੂੰ ਮਤਲਬ ਕਾਬੂ ਕਰਨਾ ਹੀ ਔਖਾ ਹੋ ਜਾਂਦਾ, ਠੀਕ ਨੀ। ਆਪਾਂ ਨਾ ਪਹਿਲਾਂ ਇਸ ਜਗ੍ਹਾ ਤੇ ਖੜ੍ਹ ਕੇ ਨਾ ਤੇ bhabor sahib ਦੀ ਜਿਹੜੀ ਨਾ ਉੱਧਰੋਂ ਵੀਡੀਓ ਬਣਾਈ ਸੀ। ਆਹ ਵੇਖੋ, ਆਹ ਜਗ੍ਹਾ ਜੇ ਇੰਨੀ ਦੂਰ ਆ ਤੇ ਮੈਂ ਹੁਣ bhabor sahib ਹਾਂ ਇਸ ਵੇਲੇ। ਤੇ ਆਹ ਜਿਹੜਾ ਨਾ ਇੱਧਰ ਵੇਖੋ ਸਾਰਾ ਹੀ ਆਹ ਪਾਣੀ ਆ ਹੁਣ ਤੇ, ਕਿਉਂਕਿ ਅੱਗੇ ਡੈਮ ਬਣਿਆ ਤੇ ਫਿਰ ਕਰਕੇ ਉਹਦੇ ਕਰਕੇ ਇਕੱਠਾ ਹੋਇਆ। ਗੁਰੂ ਸਾਹਿਬ ਦੇ ਟਾਈਮ 'ਤੇ ਤਾਂ ਸਿੱਧਾ ਚੱਲਦਾ ਹੋਏਗਾ, ਹਾਂਜੀ। ਤੇ ਇਹ ਜਗ੍ਹਾ 'ਤੇ ਹੁਣ ਵੇਖੋ, ਇੱਕ ਤੇ ਗੁਰੂ ਸਾਹਿਬ ਨੇ ਚੌਪਈ ਸਾਹਿਬ ਜਿਹੜੀ ਆ ਉਚਾਰੀ ਆ, ਤੇ ਪਰ ਇੱਥੇ ਆ ਵੀ ਜਿਸ ਤਰ੍ਹਾਂ ਦੇ ਆ ਜਿਹੋ ਜਿਹੇ ਆ ਸਥਾਨ ਆ, ਤੇ ਇਹ ਸਥਾਨ ਨੂੰ ਵੇਖਣ ਲਈ ਗੁਰੂ ਮਤਲਬ ਬਹੁਤ ਬੱਚੇ ਜਿਹੜੇ ਆ ਨੇਚਰ ਨੂੰ ਪਿਆਰ ਕਰਨ ਵਾਲੇ ਵੀ ਲੋਕ ਜਿਹੜੇ ਨਾ ਉਹ ਦੋਵੇਂ ਚੀਜ਼ਾਂ ਜਿਹੜੀਆਂ ਵਾ, ਹਾਂਜੀ, ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੇ ਨਾਲ ਨੇਚਰ ਦੇ ਵੀ ਜਿਹੜੇ ਉਹ ਦਰਸ਼ਨ ਕਰਦੀਆਂ ਤੇ ਬਹੁਤ ਵਧੀਆ ਮਤਲਬ ਲੱਗਦਾ ਵੀ।
ਦਸਵੇਂ ਪਾਤਸ਼ਾਹ ਜੀ ਨੇ ਇੱਥੇ ਚੌਪਈ ਸਾਹਿਬ ਦੀ ਰਚਨਾ ਕੀਤੀ ਸੀ, ਮਹਾਰਾਜ ਨੇ ਬਾਣੀ ਉਚਾਰੀ ਇੱਥੇ ਆ ਕੇ।
ਹਾਂ
ਬਾਕੀ ਮੇਰੇ ਲਈ ਇਹ ਜਿਹੜੇ ਸਥਾਨ ਆ ਨਾ, ਇਹ ਇੱਕ ਜਜ਼ਬਾਤ ਆ।
ਹੂੰ
ਜੇ ਮੈਂ ਕਹਾਂ ਕਿ ਇਹਨੂੰ ਲਫ਼ਜ਼ਾਂ ਵਿੱਚ ਪਰੋਇਆ ਜਾਵੇ ਤੇ ਮੇਰੇ ਕੋਲ ਲਫ਼ਜ਼ ਨਹੀਂ ਗੇ, ਕਿਉਂਕਿ ਮੇਰੇ ਪਿਤਾ ਜੀ ਦਾ ਜਨਮ ਵੀ ਇੱਥੇ ਹੋਇਆ ਤੇ ਉਹਨਾਂ ਦੇ ਜਦੋਂ ਉਹ ਦੁਨੀਆ ਤੋਂ ਅਕਾਲ ਚਲਾਣਾ ਕਰਕੇ ਗਏ ਤੇ ਸਰੀਰਕ ਤੌਰ 'ਤੇ ਬੇਸ਼ੱਕ ਮੇਰੇ ਪਿਤਾ ਜੀ ਮੇਰੇ ਨਾਲ ਨਹੀਂ, ਪਰ ਮੈਨੂੰ ਜਦ ਵੀ ਆਪਣੇ ਪਿਤਾ ਜੀ ਦੀ ਯਾਦ ਆਉਂਦੀ ਹੈ ਨਾ ਤੇ ਮੈਂ ਮਤਲਬ ਇੱਥੇ ਜ਼ਰੂਰ ਆਉਂਦਾ।
ਹੂੰ
ਤੇ ਗੱਲ ਕਰਦਾ ਕਰਦਾ ਮੈਂ ਥੋੜ੍ਹਾ ਭਾਵੁਕ ਹੋ ਗਿਆ, ਕਿਉਂਕਿ ਮੈਂ ਆਪਣੇ ਪਿਤਾ ਜੀ ਦੇ ਫੁੱਲ ਉਹ ਸਥਾਨ ਦੇ ਉੱਤੇ ਪ੍ਰਵਾਹ ਕਰਕੇ ਗਿਆ ਸੀ ਪਾਪਾ। ਸੋ ਇਹ ਜਿਹੜੀ ਸਥਾਨ ਆ, ਇਹ ਮਤਲਬ ਮੇਰੇ ਜਜ਼ਬਾਤ ਆ, ਮੈਂ ਇਹਨੂੰ ਲਫ਼ਜ਼ਾਂ ਵਿੱਚ ਨਹੀਂ ਦੱਸ ਸਕਦਾ। ਅਤੇ ਜਦ ਵੀ ਪਾਪਾ ਦੀ ਯਾਦ ਆਉਂਦੀ ਆ ਤਾਂ ਮੈਂ ਇੱਥੇ ਜ਼ਰੂਰ ਆਉਂਦਾ ਆ ਇਸ ਸਥਾਨ 'ਤੇ ਦਰਸ਼ਨ ਕਰਨ।
ਹੂੰ
ਮੈਨੂੰ ਅੱਜ ਵੀ ਐਵੇਂ ਲੱਗਦਾ ਕਿ ਮੇਰੇ ਪਾਪਾ ਜਿਹੜੇ ਆ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਆ ਅਤੇ ਮੈਂ ਮਹਾਰਾਜ ਨੂੰ ਨਤਮਸਤਕ ਹੋਣ ਆਉਂਦਾ ਅਤੇ ਮੈਂ ਆਪਣੇ ਪਿਤਾ ਨੂੰ ਵੀ ਨਤਮਸਤਕ ਹੋ ਕੇ ਵਾਪਸ ਚਲਾ ਜਾਂਦਾ।
ਗਿਆਨੀ ਅਮਰਦੀਪ ਸਿੰਘ ਜੀ ਜਿਹੜੇ ਕਿ ਗ੍ਰੰਥੀ ਸਿੰਘ ਨੇ ਗੁਰਦੁਆਰਾ bhabor sahib ਦੇ, ਤੇ ਆਪਾਂ ਇਹਨਾਂ ਕੋਲ ਨਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਨਾ ਉਹਦੀ ਜਾਣਕਾਰੀ ਲਵਾਂਗੇ। ਇੱਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਪਵਿੱਤਰ ਸਥਾਨ ਜਿਸ ਦੇ ਕਿ ਆਪ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਰਮਣੀਕ ਸਥਾਨ satluj ਦੇ ਕੰਢੇ gurdwara bibhor sahib Nangal dam ਵਿਖੇ ਸੁਸ਼ੋਭਿਤ ਹੈ। ਇਸ ਪਾਵਨ ਪਵਿੱਤਰ ਸਥਾਨ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ bhabor ਰਿਆਸਤ ਦੇ ਰਾਜੇ ਰਾਜਾ ਰਤਨ ਰਾਏ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਸੰਨ 1697 ਦੇ ਵਿੱਚ, ਜਿਸ ਦਾ ਕਿ ਜ਼ਿਕਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਆਪਣੀ ਬਾਣੀ ਦੇ ਵਿੱਚ ਕੀਤਾ ਹੈ, ਸੰਬਤ 17 ਸਹਿਸ ਭਣੇਜੈ ਅਰਧ ਸਹਿਸ ਫੁਨ ਤੀਨ ਕਹੀਜੈ, ਤੋਂ ਭਾਵ ਕਿ ਸੰਮਤ 1753 ਦੇ ਵਿੱਚ ਗੁਰੂ ਪਾਤਸ਼ਾਹ ਜੀ ਇਸ ਸਥਾਨ ਦੇ ਉੱਤੇ ਆਏ।
ਵਾਹਿਗੁਰੂ ਵਾਹਿਗੁਰੂ। ਅਰ ਸਹਸ ਤੀਨ ਕਹੀਜੈ।
ਸਾਹਮਣੇ ਜੋ ਸਥਾਨ ਦੇ ਅਸੀਂ ਦਰਸ਼ਨ ਕਰ ਰਹੇ ਹਾਂ, ਇਸ ਤੋਂ ਪਰਲੇ ਪਾਸੇ ਗੁਰਦੁਆਰਾ ghat sahib, ਜਿੱਥੋਂ ਕਿ ਗੁਰੂ ਸਾਹਿਬ ਜੀ ਨੇ ਘਾਟ ਤੋਂ ਇਹ satluj ਦੇ ਦਰਿਆ ਨੂੰ ਪਾਰ ਕੀਤਾ। ਉੱਥੋਂ ਜਿਹੜੇ ਸੀ ਬਹੁਤ ਸਾਰੇ ਮਲਾਹ, ਜਦੋਂ ਪਤਾ ਲੱਗਿਆ ਕਿ ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਸ ਘਾਟ ਦੇ ਉੱਤੇ ਆ ਰਹੇ ਨੇ, ਸਾਰਿਆਂ ਮਲਾਹਾਂ ਨੇ ਆਪਣੀਆਂ ਬੇੜੀਆਂ ਤਿਆਰ ਕੀਤੀਆਂ, ਮਖਮਲੀ ਸੇਜਾਂ ਬੇੜੀਆਂ ਦੇ ਵਿੱਚ ਵਿਛਾਈਆਂ।
ਵਾਹਿਗੁਰੂ
ਪਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਸਾਰੇ ਮਲਾਹਾਂ ਦੇ ਵਿੱਚ ਇੱਕ ਇਸਲਾਮ ਧਰਮ ਨੂੰ ਮੰਨਣ ਵਾਲੇ ਰੁਕਮਦੀਨ ਰਾਮ ਨਾਮ ਦੇ ਜਿਹੜੇ ਮਲਾਹ ਸੀ, ਉਹ ਆਰਥਿਕ ਤੌਰ ਤੇ ਕਮਜ਼ੋਰ ਸਨ। ਉਹਨਾਂ ਨੇ ਆਪਣੀ ਬੇੜੀ ਤਿਆਰ ਤਾਂ ਨਹੀਂ ਕੀਤੀ, ਪਰ ਫਿਰ ਵੀ ਬੇੜੀ ਨੂੰ ਲਾਈਨ ਦੇ ਵਿੱਚ ਖੜਾ ਲਿਆ। ਗੁਰੂ ਪਾਤਸ਼ਾਹ ਜੀ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼ ਦੇ ਉਪਦੇਸ਼ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਸਵੇਂ ਵਾਰਸ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਾਰਿਆਂ ਮਲਾਹਾਂ ਦੀਆਂ ਬੇੜੀਆਂ ਤੋਂ ਬਾਅਦ ਜਦੋਂ ਅਖੀਰ ਵਿੱਚ ਰੁਕਮਦੀਨ, ਜਿਨ੍ਹਾਂ ਨੂੰ ਕਿ ਅਸੀਂ seda malah ਦੇ ਨਾਮ ਨਾਲ ਵੀ ਜਾਣਦੇ ਹਾਂ, ਉਹਨਾਂ ਦੀ ਬੇੜੀ ਦੇ ਕੋਲ ਆਏ ਅਤੇ ਉਹਨਾਂ ਨੂੰ ਆਖਿਆ ਕਿ ਅਸੀਂ ਇਸ ਘਾਟ ਨੂੰ ਪਾਰ ਕਰਨਾ ਹੈ, ਤਾਂ ਗੁਰੂ ਪਾਤਸ਼ਾਹ ਜੀ ਉਹਨਾਂ ਦੀ ਬੇੜੀ ਦੇ ਵਿੱਚ ਸਵਾਰ ਹੋ ਕਰਕੇ ਗੁਰਦੁਆਰਾ ghat sahib ਤੋਂ ਇੱਥੇ bhabor ਰਿਆਸਤ ਦੇ ਰਾਜੇ ਰਾਜਾ ਰਤਨ ਰਾਜ ਦੇ ਗ੍ਰਹਿ ਵਿਖੇ ਪਹੁੰਚੇ।
ਵਾਹਿਗੁਰੂ
ਜਦੋਂ ਗੁਰੂ ਸਾਹਿਬ ਜੀ ਘਾਟ ਨੂੰ ਪਾਰ ਕਰਕੇ ਆਏ ਤਾਂ ਗੁਰੂ ਸਾਹਿਬ ਜੀ ਨੇ ਪੁੱਛਿਆ ਸੈਦੇ ਮਲਾਹ ਨੂੰ ਕਿ ਤੁਹਾਡੀ ਮਿਹਨਤ ਜਾਂ ਮਜ਼ਦੂਰੀ ਜਾਂ ਕਿਰਾਇਆ ਕਿੰਨਾ ਬਣਦਾ ਏ? ਤਾਂ ਸੈਦੇ ਮਲਾਹ ਨੇ, ਗੁਰੂ ਘਰ ਦਾ ਪ੍ਰੇਮੀ ਸੀ, ਉਹਨੇ ਜਵਾਬ ਦਿੱਤਾ ਕਿ ਮਲਾਹ ਕਦੇ ਮਲਾਹ ਤੋਂ ਕਿਰਾਇਆ ਨਹੀਂ ਲੈਂਦੇ। ਅੱਜ ਤੁਸੀਂ ਸਾਡੇ ਘਾਟ ਤੇ ਆਏ ਹੋ, ਸਾਡਾ ਫਰਜ਼ ਸੀ ਅਸੀਂ ਤੁਹਾਨੂੰ ਬੇੜੀ ਦੇ ਵਿੱਚ ਲਗਾ ਕੇ ਪਾਰ ਕਰ ਦਿੱਤਾ। ਗੁਰੂ ਪਾਤਸ਼ਾਹ ਜੀ, ਜਦੋਂ ਮੈਂ ਤੁਹਾਡੇ ਘਾਟ ਤੇ ਆਵਾਂ, ਭਾਵ ਕਿ ਜਦੋਂ ਇਸ ਲੋਕ ਤੋਂ ਪਰਲੋਕ ਜਾਣ ਦਾ ਮੇਰਾ ਸਮਾਂ ਆਵੇ, ਕਿਰਪਾ ਕਰਿਓ ਮੈਨੂੰ ਉਸ ਘਾਟ ਤੋਂ ਤੁਸੀਂ ਪਾਰ ਲੰਘਾ ਦਿਓ, ਕਿਉਂਕਿ ਗੁਰੂ ਸਾਹਿਬ ਜੀ ਹੈ ਜਿਹੜੇ ਇਸ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲੇ ਨੇ। ਗੁਰੂ ਸਾਹਿਬ ਜੀ ਨੇ ਭਾਈ ਸੈਦੇ ਮਲਾਹ ਨੂੰ ਵਰ ਦਿੱਤਾ, ਉਹਨਾਂ ਦੀਆਂ 21 ਕੁੱਲਾਂ ਤਾਰੀਆਂ ਅਤੇ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਅਸਥਾਨ bibhor sahib ਵਿਖੇ ਪਹੁੰਚੇ। ਇੱਥੇ ਗੁਰੂ ਪਾਤਸ਼ਾਹ ਜੀ ਨੇ ਨਿਤਨੇਮ ਦੀਆਂ ਬਾਣੀਆਂ ਦੇ ਵਿੱਚੋਂ ਜੋ chopai sahib ਜੀ ਦੀ ਬਾਣੀ ਹੈ, ਉਸ ਦਾ ਉਚਾਰਨ ਗੁਰੂ ਸਾਹਿਬ ਜੀ ਨੇ ਇੱਥੇ ਕੀਤਾ ਤੇ ਲਗਭਗ 1 ਸਾਲ ਤੋਂ ਵੱਧ 13 ਮਹੀਨੇ, 13 ਦਿਨ, 13 ਘੜੀਆਂ ਅਤੇ 13 ਪਲ ਗੁਰੂ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਗੁਜ਼ਾਰੇ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਹਰ ਸਾਲ ਭਾਦੋ ਮਹੀਨੇ ਦੀ ਅਸ਼ਟਮੀ ਨੂੰ ਚੌਪਾਈ ਉਚਾਰਨ ਦਿਵਸ ਮਨਾਇਆ ਜਾਂਦਾ ਹੈ। ਆਪ ਸਾਰੀ ਸੰਗਤ ਇਸ ਪਾਵਨ ਪਵਿੱਤਰ ਸਥਾਨ ਤੇ ਜ਼ਰੂਰ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਬਹੁਤ ਬਹੁਤ ਧੰਨਵਾਦ ਤੇ ਅਸੀਂ ਸੰਗਤਾਂ ਕੋਲੋਂ ਵੀ ਜਿਹੜੀਆਂ ਉਹ ਛੁੱਟੀਆਂ ਚਾਹਾਂਗੇ। ਚੰਗਾ ਜੀ, ਮਿਲਾਂਗੇ ਕਿਸੇ ਅਗਲੇ ਇਸੇ ਤਰ੍ਹਾਂ ਦੇ ਇਤਿਹਾਸਕ ਪਲਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।